ਇਸ ਵਕਤ ਅਸੀਂ ਕੁੰਭੜਾ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਦੋ ਮੁੰਡਿਆਂ ਨੂੰ ਜਿਹੜਾ ਹੈ ਉਹ ਤੇਜ਼ਧਾਰ ਹਥਿਆਰਾਂ ਦੇ ਨਾਲ ਮਾਰਿਆ ਗਿਆ ਸੀ। ਜਿਹੜਾ ਪਹਿਲਾ ਇੱਕ ਮੁੰਡਾ, ਉਸ ਦੀ ਮੌਤ ਉਸੇ ਵਕਤ ਹੋ ਗਈ ਸੀ, ਲੇਕਿਨ ਦੂਸਰਾ ਦਿਲਪ੍ਰੀਤ ਜਿਹੜਾ ਉਸ ਨੂੰ ਹਸਪਤਾਲ ਦੇ ਵਿੱਚ ਰੱਖਿਆ ਗਿਆ ਸੀਗਾ। ਕ੍ਰਿਟੀਕਲ ਸਿਚੁਏਸ਼ਨ ਦੱਸੀ ਜਾ ਰਹੀ ਸੀ, ਲੇਕਿਨ ਕੱਲ ਦੇਰ ਸ਼ਾਮ ਇਹ ਦੱਸਿਆ ਗਿਆ ਕਿ ਉਸ ਦੀ ਵੀ ਜਿਹੜੀ ਹੈ ਉਹ ਮੌਤ ਹੋ ਗਈ। ਇਸ ਵਕਤ ਸਾਡੇ ਨਾਲ ਉਹਨਾਂ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਲੇਕਿਨ ਤੁਹਾਨੂੰ ਹਾਲੇ ਤੱਕ ਦੀ ਅਪਡੇਟ ਦੇ ਦਈਏ ਕਿ ਇਸ ਵਕਤ ਜਿਹੜਾ ਉਹ ਪੁਲਿਸ ਮੁਲਾਜ਼ਮ ਪੀਜੀਆਈ ਤੱਕ ਗਏ ਹੋਏ ਨੇ ਡੈੱਡ ਬੋਡੀ ਨੂੰ ਲੈ ਕੇ ਆਉਣ ਦੇ ਲਈ। ਇਸ ਵਕਤ ਪਰਿਵਾਰਕ ਮੈਂਬਰ ਜਿਹੜੇ ਨੇ ਦਿਲਪ੍ਰੀਤ ਦੇ ਸਾਡੇ ਨਾਲ ਮੌਜੂਦ ਨੇ। ਲੰਮਾ ਸਮਾਂ ਉਹਨਾਂ ਸਾਰਿਆਂ ਨੇ ਜਿਹੜਾ ਉਹ ਏਅਰਪੋਰਟ ਰੋਡ ਵੀ ਜਾਮ ਕਰਕੇ ਰੱਖੀ। ਅੰਕਲ ਜੀ, ਕੀ ਕੁਝ ਤੁਹਾਨੂੰ ਪੁਲਿਸ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਹਾਲੇ ਤੱਕ ਕਿ ਕੀ ਕੁਝ ਹੋਇਆ ਪੀਜੀਆਈ ਦੇ ਵਿੱਚ, ਕੀ ਕੁਝ ਹੋਇਆ?
ਪੀਜੀਆਈ ਦੇ ਵਿੱਚ ਕੁਝ ਨਹੀਂ ਹੋਇਆ ਜੀ। ਜੋ ਉਹਦਾ ਸਾਹ ਚੱਲ ਰਿਹਾ ਸੀ, ਉਹਦੀ 1 ਲੱਖ 1.5 ਦੀ ਧੜਕਣ ਰੁਕ ਗਈ ਜੀ ਤੇ ਉਹਦੀ ਡੈਥ ਹੋ ਗਈ ਜੀ। ਹਾਂਜੀ।
ਤੁਹਾਨੂੰ ਪਿਛਲੇ ਸਮੇਂ ਦੇ ਵਿੱਚ ਤੁਸੀਂ ਲੰਮਾ ਸਮਾਂ ਜਿਹੜਾ ਉਹ ਇੱਥੇ ਧਰਨੇ ਵੀ ਦਿੱਤੇ, ਪ੍ਰਦਰਸ਼ਨ ਵੀ ਕੀਤੇ, ਕੀ ਜਿਹੜੀ ਜਾਂਚ ਹੁਣ ਹੋ ਰਹੀ ਹੈ ਉਸ ਤੋਂ ਪਰਿਵਾਰ ਸੈਟੀਸਫਾਈ ਹੈ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ ਨਹੀਂ, ਮੇਰੇ ਤਾਂ ਬੱਚੇ ਬਾਤ ਹੈ, ਮੈਂ ਤਾਂ ਇਹੀ ਕਹਿੰਦਾ ਜੀ ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜੋ ਹੋਣਾ ਤਾਂ ਉਹ ਤਾਂ ਹੋ ਗਿਆ ਜੀ, ਮੇਰੇ ਬੱਚੇ ਬਾਤ ਇਨਸਾਫ ਚਾਹੀਦਾ ਜੀ ਮੈਨੂੰ।
ਅੱਛਾ, ਜਿਸ ਦਿਨ ਇਹ ਘਟਨਾ ਵਾਪਰੀ ਸਾਰੀ, ਉਸ ਤੋਂ ਪਹਿਲਾਂ ਦਿਲਪ੍ਰੀਤ ਘਰੇ ਕੀ ਕਹਿ ਕੇ ਗਿਆ ਸੀ, ਮੈਂ ਕਿੱਥੇ ਚੱਲਾ ਆ?
ਹਾਂਜੀ ਹਾਂਜੀ। ਮੈਂ ਵੀ ਡਿਊਟੀ ਤੋਂ ਆਇਆ ਸੀ ਜੀ, ਮੇਰਾ ਬੱਚਾ ਵੀ ਡਿਊਟੀ ਤੋਂ ਆਇਆ ਸੀ ਤੇ ਚਾਹ ਪੀ ਉਸਨੇ ਤੇ ਉਸਦਾ ਦੋਸਤ ਆ ਗਿਆ ਸੀ ਰਮਨਪ੍ਰੀਤ, ਉਹ ਕਹਿੰਦਾ ਜੀ ਮੈਂ ਆਇਆ ਮੰਮੀ ਜਾ ਕੇ ਤੂੰ ਰੋਟੀ ਬਣਾ, ਮੈਂ ਆਨਾ ਜੀ। ਮੁੜ ਕੇ ਉਹ ਜਾ ਕੇ ਖੂਹ ਤੇ ਗਿਆ ਜੀ, ਉੱਥੇ ਉਹਨਾਂ ਨੇ ਉਸਦੀ ਡੈਥ ਕਰਤੀ ਜੀ।
ਤੇ ਇਸ ਵਕਤ ਜੇਕਰ ਪਿੰਡ ਦੀ ਗੱਲ ਕਰੀਏ, ਪਿੰਡ ਵਾਸੀ ਜਿਸ ਤਰੀਕੇ ਦੇ ਨਾਲ ਇਸ ਵਕਤ ਧਰਨਿਆਂ ਦੀ ਗੱਲ, ਮੁਜ਼ਾਹਰਿਆਂ ਦੀ ਗੱਲ ਕਰਦੇ ਨੇ, ਹੁਣ ਅਗਲਾ ਐਕਸ਼ਨ ਤੁਹਾਨੂੰ ਲੱਗਦਾ ਹੈ ਕਿ ਉਹੀ ਹੈ ਜਾਂ ਪਰਿਵਾਰ ਇਸ ਵਕਤ ਸ਼ਾਂਤੀ ਦੇ ਨਾਲ ਪੁਲਿਸ?
ਦੇਖੋ ਜੀ, ਮੈਨੂੰ ਧਰਨਾ ਧੁਰਨਾ ਕੁਛ ਨਹੀਂ ਚਾਹੀਦਾ, ਮੈਨੂੰ ਬੱਚੇ ਵਾਸਤੇ ਚਾਹੀਦਾ ਇਨਸਾਫ ਜੀ, ਜੋ ਸਾਫ਼ ਕਲੀਅਰ ਮੇਰੀ ਬਾਤ ਹੈ ਜੀ। ਮੈਨੂੰ ਧਰਨਾ ਲਾ ਕੇ ਕਿਸੇ ਜਨਤਾ ਨੂੰ ਕਿਉਂ ਪਰੇਸ਼ਾਨ ਕਰਨਾ ਜੀ? ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਤਾਂ ਇਨਸਾਫ ਮਿਲਣਾ ਚਾਹੀਦਾ ਜੀ।
ਪੁਲਿਸ ਵਾਲੇ ਕੀ ਕਹਿ ਰਹੇ ਨੇ ਕਿ ਉਹ ਕੰਮ ਕਰ ਰਹੇ ਨੇ, ਉਹਨਾਂ ਨੇ 6 ਲੋਕ ਗ੍ਰਿਫਤਾਰ ਵੀ ਕਰ ਲਏ ਨੇ?
ਹਾਂਜੀ ਹਾਂਜੀ, ਇਹ ਛੇ ਕਰ ਲਏ ਜੀ ਗ੍ਰਿਫਤਾਰ, ਪਰ ਮੈਂ ਸੋਚਦਾ ਜੀ ਇਹਨਾਂ ਨੂੰ 307 ਦੀ ਸਜ਼ਾ ਦਿੱਤੀ ਜਾਵੇ ਜੀ।
ਦੇਖੋ, ਬਿਲਕੁਲ ਜਿਹੜੇ ਦਿਲਪ੍ਰੀਤ ਦੇ ਫਾਦਰ ਸਾਹਿਬ ਨੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ, ਕਹਿੰਦੇ ਕਿ 307 ਦੀ ਸਜ਼ਾ ਜਿਹੜੀ ਹੈ ਇਹਨਾਂ ਨੂੰ ਹੋਣੀ ਚਾਹੀਦੀ। ਕਹਿੰਦੇ ਸਾਨੂੰ ਕਿਸੇ ਚੀਜ਼ ਨਾਲ ਹੋਰ ਕੋਈ ਲੈਣਾ ਦੇਣਾ ਨਹੀਂ ਹੈ, ਅਸੀਂ ਸਿਰਫ ਇੰਨਾ ਚਾਹੁੰਦੇ ਹਾਂ ਕਿ ਸਾਡੇ ਬੇਟੇ ਦੇ ਨਾਲ ਇਨਸਾਫ ਹੋਣਾ ਚਾਹੀਦਾ ਹੈ। ਔਰ ਇਨਸਾਫ ਕਹਿੰਦੇ ਇਹ ਹੈ ਕਿ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ ਉਹਨਾਂ ਨੂੰ ਜਿਹੜਾ ਸਜ਼ਾ ਮਿਲਣੀ ਚਾਹੀਦੀ ਹੈ, 307 ਦੀ ਧਾਰਾ ਤੇ ਜਿਹੜੀ ਹੈ ਉਹ ਸਜ਼ਾ ਮਿਲਣੀ ਚਾਹੀਦੀ ਹੈ। ਇਸ ਵਕਤ ਅਸੀਂ ਕੁੰਭੜਾ ਪਿੰਡ ਦੇ ਵਿੱਚ ਮੌਜੂਦ ਹਾਂ। ਤੁਸੀਂ ਪਿੱਛੇ ਮੇਰੇ ਦੇਖ ਸਕਦੇ ਹੋ ਕਿ ਲੋਕ ਇਸ ਵਕਤ ਆਪਣੇ ਘਰਾਂ ਤੋਂ ਬਾਹਰ ਨੇ। ਕੁਛ ਹੀ ਦੇਰ ਤੱਕ ਜਿਹੜੀ ਹੈ ਉਹ ਪਾਰਥਿਵ ਸਰੀਰ ਜਿਹੜਾ ਉਹ ਵੀ ਇੱਥੇ ਲਿਆਂਦਾ ਜਾਏਗਾ, ਇਸੇ ਪਿੰਡ ਦੇ ਵਿੱਚ ਲਿਆਂਦਾ ਜਾਏਗਾ, ਕਿਉਂਕਿ ਲਗਾਤਾਰ ਜਿਹੜਾ ਇੱਥੋਂ ਦੀਆਂ ਜਿਹੜੀਆਂ ਚਰਚਾਵਾਂ ਨੇ ਉਹ ਚੱਲਦੀਆਂ ਜਾ ਰਹੀਆਂ ਨੇ। ਪੁਲਿਸ ਦੇ ਵੱਲੋਂ ਲਗਾਤਾਰ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਜਿਹੜੀ ਹੈ ਇਹ ਸਾਰੀ ਥਾਂ ਜਿੱਥੇ ਹੈ ਉਹ ਲਾਅ ਐਂਡ ਆਰਡਰ ਦੀ ਸਥਿਤੀ ਬਰਕਰਾਰ ਰੱਖੀ ਜਾ ਸਕੇ। ਇਹ ਉਹ ਗਲੀਆਂ ਨੇ ਜਿੱਥੇ ਦਿਲਪ੍ਰੀਤ ਜਿਹੜਾ ਉਹ ਖੇਡਦਾ ਹੁੰਦਾ ਸੀਗਾ, ਲੇਕਿਨ ਜਿਵੇਂ ਦਿਲਪ੍ਰੀਤ ਦੇ ਪਿਤਾ ਜੀ ਨੇ ਦੱਸਿਆ, ਕਹਿੰਦੇ ਕਿ ਉਸ ਦਿਨ ਸ਼ਾਮੀ ਉਹ ਵੀ ਮੁੰਡਾ ਵੀ ਕੰਮ ਤੋਂ ਆਇਆ ਸੀ, ਮੈਂ ਵੀ ਕੰਮ ਤੋਂ ਆਇਆ ਸੀ, ਚਾਹ ਪੀਤੀ ਤੇ ਉਸ ਤੋਂ ਬਾਅਦ ਕਹਿੰਦਾ ਮੰਮੀ ਤੁਸੀਂ ਰੋਟੀ ਬਣਾਓ ਮੈਂ ਆਨਾ ਆ, ਲੇਕਿਨ ਉਸ ਤੋਂ ਬਾਅਦ ਕਹਿੰਦੇ ਜਿਹੜਾ ਉਹ ਮੁੰਡਾ ਹੈ ਉਹ ਘਰ ਪਹੁੰਚਿਆ ਹੀ ਨਹੀਂ। ਕਹਿੰਦੇ ਉਹ ਖੂਹ ਤੇ ਗਿਆ ਸੀ ਆਪਣੇ ਦੋਸਤ ਦੇ ਨਾਲ ਔਰ ਉਸ ਤੋਂ ਬਾਅਦ ਜਿਹੜਾ ਉਹ ਇਹ ਸਾਰੇ ਇਨਸੀਡੈਂਟ ਜਿਹੜਾ ਉਹ ਵਾਪਰ ਗਿਆ। ਉਸ ਤੋਂ ਬਾਅਦ ਉਹ ਮੁੰਡਾ ਜਿਹੜਾ ਉਹ ਘਰ ਨਹੀਂ ਆਇਆ। ਇੱਥੇ ਹੋਰ ਵੀ ਪਿੰਡ ਵਾਸੀ ਵੀ ਜਿਹੜੇ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅੰਕਲ ਜੀ, ਜਿਸ ਵਕਤ ਅਸੀਂ ਇਸ ਘਟਨਾ ਦੀ ਗੱਲ ਕਰਦੇ ਹਾਂ, ਪਿੰਡ ਦੇ ਵਿੱਚ ਕੀ ਕੀ ਚਰਚਾਵਾਂ ਨੇ, ਕਿਉਂਕਿ ਜਿਸ ਵਕਤ ਇਹ ਘਟਨਾ ਬਹੁਤ ਮੰਦਭਾਗੀ ਹੈ, ਦੋ ਨੌਜਵਾਨ
ਇਹ ਮੰਦਭਾਗੀ ਹੋ ਜੀ, ਬਹੁਤ ਮੰਦਭਾਗੀ ਹੈ। ਜੋ ਆਪਣਾ ਪਿੰਡ ਕੇ ਵਿੱਚ ਰਹਿਣ ਆਣ ਕੇ ਬਾਹਰ ਕੇ ਪ੍ਰਵਾਸੀ ਮਾਰੇ, ਇਹ ਗਲਤ ਬਾਤ ਹੈ।
ਬਾਹਰਲੇ ਪ੍ਰਵਾਸੀ ਜਿਸ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਨੂੰ ਉਹਨਾਂ ਨੇ ਅੰਜਾਮ ਦਿੱਤਾ, ਤੁਹਾਨੂੰ ਨਹੀਂ ਲੱਗਦਾ ਕਿ ਇਹ ਅੱਜ ਕੱਲ੍ਹ ਦੇ ਥਾਂ ਤੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ, ਨੌਜਵਾਨ ਕਿਤੇ ਵੀ?
ਹਾਂ ਜੀ ਹਾਂ, ਇਹ ਤਾਂ ਖਰਾਬ ਹੈ ਹੀ ਹੈ ਜੀ, ਬਹੁਤ ਖਰਾਬ ਹੈ ਜੀ, ਦੁਨੀਆ ਤੇ ਬਹੁਤ ਅਸਰ ਪੈ ਜਾਣਾ ਜੀ।
ਪਿੰਡ ਦੇ ਦੂਜੇ ਨੌਜਵਾਨਾਂ ਨੂੰ ਵੀ ਹੁਣ ਕਿਹਾ ਜਾਂਦਾ ਹੈ ਕਿ ਇਸ ਤਰੀਕੇ ਨਾਲ ਕਿਸੇ ਨਾਲ ਨਾ ਬਹਿਸੋ।
ਹਾਂ ਬਸ ਜੀ, ਹਾਂ ਇਹ ਤਾਂ ਹੈ ਜੀ। ਹਾਂ ਜੀ।
ਬਿਲਕੁਲ, ਦੇਖੋ, ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਪਰਿਵਾਰ ਹੈ, ਇਹ ਘਰ ਹੈ ਦਿਲਪ੍ਰੀਤ ਦਾ, ਜਿਹਦੇ ਬਾਹਰ ਇਸ ਵਕਤ ਇਕੱਠ ਹੋਇਆ ਹੋਇਆ ਔਰ ਇਸ ਤਰੀਕੇ ਦੇ ਨਾਲ ਦਰੀਆਂ ਜਿਹੜੀਆਂ ਨੇ ਵਿਛਾਈਆਂ ਜਾ ਰਹੀਆਂ ਨੇ ਤਾਂ ਕਿ ਇਸ ਕੁਝ ਹੀ ਦੇਰ ਤੱਕ ਜਿਹੜਾ ਪਾਰਥਿਵ ਸਰੀਰ ਇੱਥੇ ਲਿਆਂਦਾ ਜਾਏਗਾ। ਦੱਸਿਆ ਜਾ ਰਿਹਾ ਹਾਲੇ ਤੱਕ ਦੀ ਜਾਣਕਾਰੀ ਦੇ ਵਿੱਚ ਕਹਿੰਦੇ ਕਿ ਡੀਐਸਪੀ ਜਿਹੜੇ ਨੇ ਉਹ ਹਸਪੀਟਲ ਗਏ ਨੇ, ਉਹ ਲੈ ਕੇ ਆਉਣਗੇ। ਲੇਕਿਨ ਪਿੰਡ ਦੇ ਬਾਰੇ ਵੀ ਤੁਹਾਨੂੰ ਦੱਸ ਦਈਏ, ਇਸ ਵਕਤ ਪਿੰਡ ਦੇ ਬਾਹਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਉਹ ਸਿਕਿਉਰਿਟੀ ਤੈਨਾਤ ਕੀਤੀ ਗਈ ਹੈ। ਕਹਿੰਦੇ ਕਿਉਂਕਿ ਇਸ ਵਕਤ ਇੱਥੇ ਕੁਝ ਵੀ ਹੋ ਸਕਦਾ। ਜਿਸ ਤਰੀਕੇ ਦੇ ਰੋਸ ਪ੍ਰਦਰਸ਼ਨ ਪਹਿਲਾਂ ਦੇਖਣ ਨੂੰ ਮਿਲਿਆ, ਉਹ ਰੋਸ ਪ੍ਰਦਰਸ਼ਨ ਜਿਹੜਾ ਉਹ ਸਾਂਭਿਆ ਨਹੀਂ ਜਾ ਰਿਹਾ ਸੀ ਪੁਲਿਸ ਤੋਂ। ਉਸ ਵਕਤ ਬਹੁਤ ਮੁਸ਼ਕਿਲ ਦੇ ਨਾਲ ਜਿਹੜਾ ਇਹ ਰੋਸ ਪ੍ਰਦਰਸ਼ਨ ਸਾਂਭਿਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਕੈਮਰਾ ਪਰਸਨ ਇਸ ਵਕਤ ਤੁਹਾਨੂੰ ਦਿਲਪ੍ਰੀਤ ਦੇ ਘਰ ਦੇ ਅੰਦਰ ਦੇ ਦ੍ਰਿਸ਼ ਜਿਹੜੇ ਨੇ ਉਹ ਦਿਖਾ ਰਹੇ ਨੇ। ਇਹ ਮਹਿਲਾਵਾਂ ਜਿਹੜੀਆਂ ਨੇ ਬੈਠੀਆਂ ਨੇ ਇੱਥੇ, ਦਿਲਪ੍ਰੀਤ ਦੇ ਜਿਹੜੇ ਮਾਤਾ ਜੀ ਨੇ ਉਹ ਵੀ ਇੱਥੇ ਬੈਠੇ ਹੋਏ ਨੇ। ਇਹ ਤੁਹਾਨੂੰ ਸਾਰੀ ਅਸੀਂ ਇੱਥੇ ਦੀਆਂ ਜਿੰਨੀਆਂ ਤਸਵੀਰਾਂ ਦਿਖਾ ਰਹੇ ਹਾਂ, ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਆਪਣੇ ਦੋ ਜੀ ਖੋਏ ਨੇ। ਇੱਕ ਉਹ ਮੁੰਡਾ ਜਿਹੜਾ ਇਹਨਾਂ ਦਾ ਆਪਣਾ ਸੀ ਤੇ ਦੂਜਾ ਉਹ ਮੁੰਡਾ ਜਿਹੜਾ ਇਹਨਾਂ ਦੇ ਮੁੰਡੇ ਦਾ ਦੋਸਤ ਸੀ। ਇਹ ਪਿੰਡ ਦੇ ਦੋਵੇਂ ਮੁੰਡੇ ਸੀ। ਪਿੰਡ ਦੇ ਦੋਵੇਂ ਮੁੰਡਿਆਂ ਨੂੰ ਜਿਹੜਾ ਉਹ ਇਸ ਪਿੰਡ ਨੇ ਖੋ ਦਿੱਤਾ। ਹੁਣ ਪਿੰਡ ਜਿਹੜਾ ਉਹ ਇਨਸਾਫ ਦੀ ਮੰਗ ਕਰਦਾ। ਉਹ ਇਨਸਾਫ ਇਹ ਹੈ, ਕਹਿੰਦੇ ਕਿ ਜਿਵੇਂ ਦਿਲਪ੍ਰੀਤ ਦੇ ਫਾਦਰ ਨੇ ਦੱਸਿਆ, ਕਹਿੰਦੇ ਕਿ ਇਨਸਾਫ ਸਿਰਫ ਇਹ ਹੈ ਕਿ ਸਾਡੇ ਮੁੰਡੇ ਨੂੰ ਮਾਰਨ ਵਾਲਿਆਂ ਤੇ 307 ਦਾ ਪਰਚਾ ਦਰਜ ਹੋਣਾ ਚਾਹੀਦਾ ਹੈ, 307 ਦੀ ਧਾਰਾ ਜਿਹੜੀ ਹੈ ਉਹਨਾਂ ਤੇ ਲਗਾਈ ਜਾਣੀ ਚਾਹੀਦੀ ਹੈ। ਲੇਕਿਨ ਹੁਣ ਪੁਲਿਸ ਇਸ ਵਕਤ ਇਨਵੈਸਟੀਗੇਟ ਕਰ ਰਹੀ ਹੈ। ਪੁਲਿਸ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ, ਕਹਿੰਦੇ ਅਸੀਂ 6 ਗ੍ਰਿਫਤਾਰੀਆਂ ਇਸ ਦੇ ਵਿੱਚ ਕਰ ਲਈਆਂ ਨੇ, ਪੁੱਛਤਾਛ ਹੋਏਗੀ, ਹਰ ਚੀਜ਼ ਨੂੰ ਹਰ ਪੱਖ ਨੂੰ ਦੇਖ ਕੇ ਜਿਹੜਾ ਹੈ ਬਣਦੀ ਹੋਈ ਸਜ਼ਾ ਉਹਨਾਂ ਨੂੰ ਦਿੱਤੀ ਜਾਏਗੀ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ। ਲੇਕਿਨ ਇਸ ਪਰਿਵਾਰ ਦੇ ਲਾਸ ਨੂੰ, ਇਸ ਪਰਿਵਾਰ ਦੇ ਨੁਕਸਾਨ ਨੂੰ ਕੋਈ ਨਹੀਂ ਸਮਝ ਸਕਦਾ। ਇਹ ਭਾਵਨਾਵਾਂ ਜਿਹੜੀਆਂ ਨੇ ਇਹਨਾਂ ਦੀਆਂ, ਇਹਨਾਂ ਨੂੰ ਸਮਝਣਾ ਬਿਲਕੁਲ ਔਖਾ ਹੈ, ਲੇਕਿਨ ਇਸ ਵਕਤ ਇਹ ਪਰਿਵਾਰ ਜਿਹੜਾ ਉਹ ਬਹੁਤ ਜ਼ਿਆਦਾ ਦੁਖੀ ਹੈ, ਕਿਉਂਕਿ ਇੱਕ ਆਸ ਸੀਗੀ ਇਹਨਾਂ ਨੂੰ ਕਿ ਮੁੰਡਾ ਸਾਡਾ ਹਸਪਤਾਲ ਦੇ ਵਿੱਚ ਹੈ, ਪੀਜੀਆਈ ਦੇ ਵਿੱਚ ਹੈ, ਠੀਕ ਹੋ ਜਾਏਗਾ। ਬਾਰ-ਬਾਰ ਇਹ ਇਹਨਾਂ ਨੂੰ ਦੱਸਿਆ ਜਾ ਰਿਹਾ ਸੀਗਾ ਕਿ ਮੁੰਡਾ ਠੀਕ ਹੈ, ਠੀਕ ਹਾਲਾਤ ਦੇ ਵਿੱਚ ਹੈ, ਠੀਕ ਹੋ ਜਾਏਗਾ। ਲੇਕਿਨ ਜਿਸ ਵਕਤ ਕੱਲ੍ਹ ਦੇ ਦਿਨ ਇਹ ਪਤਾ ਲੱਗਿਆ ਕਿ ਉਸ ਮੁੰਡੇ ਦੇ ਸਾਹ ਰੁਕ ਗਏ ਔਰ ਉਹ ਇਸ ਦੁਨੀਆ ਦੇ ਵਿੱਚੋਂ ਜਿਹੜਾ ਉਹ ਅਕਾਲ ਚਲਾਣਾ ਕਰ ਗਿਆ, ਉਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇੱਕ ਸ਼ੋਕ ਦੀ ਲਹਿਰ ਜਿਹੜੀ ਹੈ ਉਹ ਦੌੜ ਗਈ ਕਿ ਐਸਾ ਕਿੱਦਾਂ ਹੋ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਪੁਲਿਸ ਦੇ ਵੱਲੋਂ ਬਾਰ-ਬਾਰ ਦੱਸਿਆ ਜਾ ਰਿਹਾ ਸੀਗਾ ਕਿ ਪੀਜੀਆਈ ਦੇ ਵਿੱਚ ਹੈ, ਸੇਫ ਹੈ, ਬਿਲਕੁਲ ਠੀਕ ਹੈ, ਸਥਿਰ ਜਿਹੜੀ ਸਥਿਤੀ ਹੈ ਉਹ ਸਥਿਰ ਹੈ, ਇਹ ਬਾਰ-ਬਾਰ ਦੱਸਿਆ ਜਾ ਰਿਹਾ ਸੀ। ਲੇਕਿਨ ਕੱਲ੍ਹ ਦੇ ਦਿਨ ਜਿਸ ਵਕਤ ਇਹ ਪਤਾ ਲੱਗਿਆ ਕਿ ਇਹ ਹਾਲਤ ਜਿਹੜੀ ਹੈ ਉਹ ਸਥਿਰ ਨਹੀਂ ਹੈ, ਤੇ ਫਿਰ ਉਸ ਤੋਂ ਬਾਅਦ ਪੂਰੇ ਪਿੰਡ ਵਾਸੀਆਂ ਨੂੰ ਜਿਹੜਾ ਉਹ ਬਹੁਤ ਦੁੱਖ ਲੱਗਿਆ, ਕਿਉਂਕਿ ਇੱਕ ਆਸ ਸੀ ਕਿ ਉਹ ਮੁੰਡਾ ਬਚ ਜਾਏਗਾ, ਅਗਰ ਇੱਕ ਮੁੰਡਾ ਨਹੀਂ ਰਿਹਾ ਤੇ ਦੂਜਾ ਬਚ ਜਾਏਗਾ। ਲੇਕਿਨ ਫਿਰ ਵੀ ਜਿਹੜਾ ਹੈ ਉਹ ਹਾਲਾਤ ਸੁਧਰਦੇ ਹੋਏ ਦਿਖਾਈ ਨਹੀਂ ਦਿੱਤੇ। ਕੱਲ੍ਹ ਤੱਕ ਇਹ ਮਾਹੌਲ ਦੂਸਰੇ ਮੁੰਡੇ ਦੇ ਘਰ ਸੀਗਾ, ਲੇਕਿਨ ਅੱਜ ਇਹ ਮਾਹੌਲ ਦਿਲਪ੍ਰੀਤ ਦੇ ਘਰ ਦੇ ਵਿੱਚ। ਲੇਕਿਨ ਦੋਵੇਂ ਮੁੰਡੇ ਜਿਹੜੇ ਨੇ ਨੌਜਵਾਨ ਮੁੰਡੇ, ਛੋਟੀ ਉਮਰ ਦੇ ਸੀਗੇ। ਸਿਰਫ ਇੱਕ ਘਟਨਾ ਨੇ ਜਿਹੜਾ ਉਹ ਪੂਰੇ ਪਰਿਵਾਰ ਨੂੰ, ਪੂਰੇ ਪਿੰਡ ਨੂੰ ਇਸ ਸ਼ੋਕ ਦੀ ਲਹਿਰ ਦੇ ਵਿੱਚ ਪਾ ਦਿੱਤਾ। ਉਹ ਇੱਕ ਘਟਨਾ ਕੀ ਸੀਗੀ? ਖੂਹ ਤੇ ਬੈਠੇ ਮੁੰਡਿਆਂ ਨੇ ਇਹ ਕਹਿ ਦਿੱਤਾ ਦੂਜਿਆਂ ਨੂੰ ਕਿ ਆਰਾਮ ਨਾਲ ਬਾਈਕ ਚਲਾਓ, ਹੌਲੀ ਚਲਾਓ। ਇੰਨੀ ਗੱਲ ਤੋਂ ਬਾਅਦ ਜਿਹੜਾ ਉਹ ਸਾਰੀ ਘਟਨਾ, ਮੁੰਡੇ ਇਕੱਠੇ ਕੀਤੇ ਗਏ, ਜਿਹੜੇ ਤੇਜ਼ਧਾਰ ਹਥਿਆਰ ਨੇ ਉਹਨਾਂ ਦੇ ਨਾਲ ਵਾਰ ਕੀਤੇ ਗਏ, ਦਿਲਪ੍ਰੀਤ ਦੇ ਵੀ ਚਾਕੂ ਲੱਗਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੋਈਆਂ ਉੱਥੇ। ਲੇਕਿਨ ਉਸ ਤੋਂ ਬਾਅਦ ਜਿਹੜਾ ਉਹ ਇਹ ਘਟਨਾ ਜਿਹੜੀ ਹੈ, ਇੱਕ ਤੋਂ ਬਾਅਦ ਇੱਕ ਚੀਜ਼ਾਂ ਜਿਹੜੀਆਂ ਨੇ ਬਣਦੀਆਂ ਰਹੀਆਂ, ਹੁੰਦੀਆਂ ਰਹੀਆਂ। ਭਾਵੇਂ ਪਰਿਵਾਰ ਦੇ ਵੱਲੋਂ, ਪਿੰਡ ਦੇ ਵੱਲੋਂ ਧਰਨੇ ਦਿੱਤੇ ਗਏ, ਲੇਕਿਨ ਫਿਰ ਵੀ ਜਿਹੜਾ ਉਹ ਕੁਝ ਹੱਲ ਕਹਿੰਦੇ ਕਿ ਪੁਲਿਸ ਵੱਲੋਂ ਕੀਤਾ ਗਿਆ ਕਿ ਹਾਲੇ ਗ੍ਰਿਫਤਾਰੀਆਂ ਹੋਈਆਂ ਨੇ, ਲੇਕਿਨ ਇਸ ਦੇ ਉੱਤੇ ਅੱਗੇ ਕੀ ਕੁਝ ਹੁੰਦਾ ਇਹ ਦੇਖਣਾ ਹੋਏਗਾ। ਲੇਕਿਨ ਡੀਐਸਪੀ ਗਏ ਨੇ ਇਸ ਵਕਤ ਪੀਜੀਆਈ ਤੋਂ ਦਿਲਪ੍ਰੀਤ ਦਾ ਪਾਰਥਿਵ ਸਰੀਰ ਲੈ ਕੇ ਆਉਣ ਦੇ ਲਈ। ਤੁਹਾਨੂੰ ਸਾਰੀਆਂ ਤਸਵੀਰਾਂ ਜਿਹੜੀਆਂ ਨੇ Daily Post TV ਤੇ ਗਰਾਊਂਡ ਤੋਂ ਦਿਖਾਉਂਦੇ ਰਵਾਂਗੇ। ਕੈਮਰਾ ਤੇ ਮੇਰੇ ਸਹਿਯੋਗੀ ਗੁਰਮਿੰਦਰ ਦੇ ਨਾਲ ਅਨੂਜਾ ਸ਼ਰਮਾ, ਕੁੰਭੜਾ।